ਓ ਯਾਰ, ਅਸੀਂ ਕਿਵੇਂ ਮੰਨ ਲਈਏ? 15 ਅਗਸਤ 1947 ਆਜ਼ਾਦੀ ਦਿਵਸ ਹੈ। ਇਸ ਦਿਨ ਲੱਖਾਂ ਲੋਕ ਬੇਘਰ ਹੋਏ, ਟੱਬਰਾਂ ਦੇ ਟੱਬਰ ਖਤਮ ਹੋ ਗਏ, ਲੱਖਾਂ ਧੀਆਂ ਭੈਣਾਂ ਮਾਵਾਂ ਦੀ ਇੱਜ਼ਤ ਲੁੱਟੀ ਗਈ। ਲੁਕ ਛਿਪ ਕੇ ਲੋਕਾਂ ਨੇ ਜਾਨਾਂ ਬਚਾਈਆਂ। ਸ਼ਰਾਰਤੀ ਲੋਕਾਂ ਨੇ ਸਾਡੇ ਵਿੱਚ ਵੰਡੀਆਂ ਪਾ ਦਿੱਤੀਆਂ। ਕੀ ਅਸੀਂ ਇਸ ਗੱਲ ਦੀ ਖੁਸ਼ੀ ਮਨਾਈਏ? ਆਜ਼ਾਦੀ ਤੁਹਾਨੂੰ ਮਿਲੀ ਨਹੀਂ, ਡੌਂਡੀ ਪਿੱਟੀ ਜਾਂਦੇ, ਅਸੀਂ ਆਜ਼ਾਦ, ਅਸੀਂ ਆਜ਼ਾਦ। ਕਿਹੜੇ ਪਾਸੋਂ ਆਜ਼ਾਦ ਹੋ ਗਏ ਤੁਸੀਂ? ਪੁੱਛ ਕੇ ਵੇਖੋ ਉਹਨਾਂ ਨੂੰ ਜਿਹੜੇ ਉਧਰੋਂ ਉਜੜ ਕੇ ਇੱਧਰ ਆਏ ਜਾਂ ਇੱਧਰੋਂ ਉਜੜ ਕੇ ਉਧਰ ਗਏ। ਅਜ਼ਾਦੀ ਸੀ ਜਾਂ ਬਰਬਾਦੀ ਸੀ, ਉਹ ਦੱਸੋ।